ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਇੱਕ ਪੋਸਟ ਪਾਈ ਸੀ ਜਿਹਦੇ ਵਿੱਚ ਆਪਾਂ ਕਿਹਾ ਸੀ ਜੇ ਪਰਮਾਤਮਾ ਦੀ ਰਹਿਮਤ ਹੋਵੇ ਤਾਂ ਗਲੀਆਂ ਸੜੀਆਂ ਚੀਜ਼ਾਂ ਵੀ ਲੱਖਾਂ ਕਰੋੜਾਂ ਦੀਆਂ ਹੋ ਜਾਂਦੀਆਂ ਨੇ। ਅੱਜ ਤੁਹਾਨੂੰ ਇੱਕ ਐਸੇ ਦਰਖਤ ਦੇ ਦਰਸ਼ਨ ਕਰਵਾਉਂਦੇ ਆ ਜਿਹੜਾ ਇਸ ਸਮੇਂ ਦੁਨੀਆ ਦਾ ਸਭ ਤੋਂ ਮਹਿੰਗਾ ਦਰਖਤ ਆ ਤੇ ਜਿਹਦੇ ਪਿੱਛੇ ਕਈ ਮੁਲਕ ਕਮਲੇ ਹੋਏ ਫਿਰਦੇ ਆ। ਤੇ ਇਹ ਦਰਖਤ ਇੰਨਾ ਕੁ ਮਹਿੰਗਾ ਕਿ ਇਸ ਦਰਖਤ ਨੂੰ ਬਚਾਉਣ ਦੇ ਵਾਸਤੇ ਉਸ ਮੁਲਕ ਦੀ ਆਰਮੀ ਇਹਦੀ ਰਾਖੀ ਕਰਦੀ ਆ। ਤੇ ਇਹ ਦਰਖਤ 200 ਸਾਲ ਪੁਰਾਣਾ। ਆਹ ਵੀਡੀਓ ਆ ਜਿਹੜੀ ਇਹ ਬੈਂਕਾਕ ਦੀ ਆ। ਬੈਂਕਾਕ ਦੇ ਵਿੱਚ ਇੱਕ ਬੋਧੀਆਂ ਦਾ ਮੰਦਿਰ ਆ ਤੇ ਉਸ ਮੰਦਿਰ ਦੇ ਵਿੱਚ ਇੱਕ ਦਰਖਤ ਆ ਜਿਹੜਾ 200 ਸਾਲ ਪੁਰਾਣਾ ਤੇ ਉਸ ਦਰਖਤ ਦੇ ਪਿੱਛੇ ਕਈ ਮੁਲਕ ਕਮਲੇ ਹੋਏ ਫਿਰਦੇ ਆ। ਹੁਣ ਤੱਕ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਦਰਖਤ ਜਿਹੜਾ ਜਿਉਂਦਾ ਜਾਗਦਾ ਧਰਤੀ ਤੇ ਖੜ੍ਹਾ, ਅੱਜ ਤੱਕ ਦੁਨੀਆ ਦਾ ਸਭ ਤੋਂ ਮਹਿੰਗਾ ਦਰਖਤ ਆ ਤੇ ਇਹਦੀ ਕੀਮਤ ਹੁਣ ਤੱਕ 23 ਮਿਲੀਅਨ ਡਾਲਰ ਤੱਕ ਲੱਗ ਚੁੱਕੀ ਆ। ਇਹਨੂੰ ਜਾਪਾਨ, ਅਮਰੀਕਾ, ਅਰਬ ਕੰਟਰੀਆਂ, ਚਾਈਨਾ ਵਾਲੇ ਹਰ ਕੋਈ ਚਾਹੁੰਦਾ ਕਿ ਇਹ ਦਰਖਤ ਮਿਲ ਜਾਵੇ। ਬੈਂਕਾਕ ਦੇ ਵਿੱਚ ਇੱਕ ਮੰਦਿਰ ਆ, ਉੱਥੇ 200 ਸਾਲ ਪੁਰਾਣਾ ਇਹ ਕੇ ਨਾਮ ਨਸਲ ਆ ਇਸ ਦਰਖਤ ਦੀ। ਤੇ ਜਿਹੜੀ ਆਪਾਂ ਅਗਰਵੁੱਡ, ਊਦ ਜਿਹਨੂੰ ਆਪਾਂ ਕਹਿੰਦੇ ਆ, ਉਹ ਇਸੇ ਦਰਖਤ ਦੇ ਵਿੱਚੋਂ ਨਿਕਲਦੀ ਆ। ਤੇ ਇਸ ਦਰਖਤ ਦੇ ਉੱਤੇ ਇੰਨੇ ਲੋਕਾਂ ਦੀ ਅੱਖ ਆ ਕਿ ਇਹਨਾਂ ਨੂੰ ਇੱਥੇ ਆਰਮੀ ਲਾਉਣੀ ਪੈ ਗਈ ਕਿ ਇਸ ਦਰਖਤ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਇਹ ਦਰਖਤ ਦੀ ਖੂਬੀ ਤੁਹਾਨੂੰ ਦੱਸਦਾ, ਇਹ ਜਿਵੇਂ ਕੇ ਨਾਮ ਦਰਖਤ ਦਾ, ਇਸ ਨਸਲ ਦਾ ਨਾਮ ਆ ਜਿਹੜਾ ਕੇ ਨਾਮ ਆ। ਤੇ ਇਸ ਨਸਲ ਦੇ ਜਿਹੜੇ ਦਰਖਤ ਨੇ ਇਸ ਸਮੇਂ ਅਗਰਵੁੱਡ ਜਾਂ ਊਦ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੋ ਗਈ ਪੂਰੀ ਦੁਨੀਆ ਦੇ ਵਿੱਚ ਕਿ ਕਈ ਮੁਲਕਾਂ ਨੇ, ਕਈ ਦੇਸ਼ਾਂ ਨੇ ਇਹਨਾਂ ਦੇ ਦਰਖਤਾਂ ਦੇ ਉੱਤੇ ਕਟਿੰਗ ਦੇ ਉੱਤੇ ਬੈਨ ਲਾਤਾ ਪੱਕਾ ਹੀ, ਵੀ ਇਹ ਦਰਖਤ ਆਪਾਂ ਕੱਟ ਨਹੀਂ ਸਕਦੇ, ਜਾਂ ਫਿਰ ਉਹਨਾਂ ਨੇ ਕੋਟੇ ਰੱਖਤੇ ਵੀ ਇੰਨੇ ਹੀ ਕੱਟ ਸਕਦੇ ਆ ਇੱਕ ਸਾਲ ਦੇ ਵਿੱਚ, ਇਦੂੰ ਵੱਧ ਨਹੀਂ। ਇਸ ਕਰਕੇ ਇਸ ਦਰਖਤ ਦੀ ਹੁਣ ਬਲੈਕ ਮਾਰਕੀਟ ਬਹੁਤ ਹਾਈ ਆ ਇਸ ਟਾਈਮ। ਇਸ ਦਰਖਤ ਨੂੰ Aquilaria, eagle wood, wood of God, ਇਹਨੂੰ ਇੱਕ ਪਵਿੱਤਰ ਲੱਕੜ ਮੰਨਿਆ ਜਾਂਦਾ ਕਿ ਇਹ ਪ੍ਰਮਾਤਮਾ ਤੋਂ ਸਿੱਧੀ ਉਤਰੀ ਆ।
ਤੇ ਬੈਂਕਾਕ ਦੇ ਮੰਦਰ ਵਾਲੇ ਕਹਿੰਦੇ ਆ ਵੀ ਅਸੀਂ ਇਸ ਦਰਖਤ ਨੂੰ ਵੇਚਣਾ ਨਹੀਂ, ਅਸੀਂ ਇਸ ਦਰਖਤ ਨੂੰ ਕੱਟਣ ਨਹੀਂ ਦੇਣਾ, ਇਹ ਸਾਡੇ ਵਾਸਤੇ ਉਸ ਪਰਮਾਤਮਾ ਦਾ ਇੱਕ ਤੋਹਫਾ। ਤੇ ਵਾਕਈ ਹੀ ਇਹ ਲੱਕੜ ਆ ਜਿਹੜੀ, ਇਹ ਤੋਹਫਾ ਵਾ ਇਨਸਾਨ ਦੇ ਵਾਸਤੇ ਉਸ ਪਰਮਾਤਮਾ ਦੇ ਵੱਲੋਂ। ਪਰ ਅੱਜ ਦੇ ਟਾਈਮ ਦੇ ਵਿੱਚ ਚਾਈਨਾ ਨੇ ਇਹਦੀ ਡਿਮਾਂਡ ਇੰਨੀ ਜ਼ਿਆਦਾ ਹਾਈ ਕਰਤੀ ਤੇ ਉਹਦੇ ਕਰਕੇ ਇਸ ਦਰਖਤ ਦਾ ਮੁੱਲ ਆ ਜਿਹੜਾ, ਉਹ ਵੀ ਮਿਲੀਅਨਾਂ ਦੇ ਹਿਸਾਬ ਦੇ ਨਾਲ ਹੋ ਗਿਆ। ਇਹਨੂੰ ਲਿਕੁਇਡ ਗੋਲਡ ਵੀ ਕਹਿੰਦੇ ਆ। ਅਰਬ ਕੰਟਰੀਆਂ ਦੇ ਕੁਛ ਕੁ ਵਪਾਰੀ ਨੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਆਉਂਦੇ ਆ, ਜਿਨ੍ਹਾਂ ਦੇ ਪਿਓ ਦਾਦੇ ਵੀ ਇਹ ਕੰਮ ਕਰਦੇ ਨੇ, ਤੇ ਉਹ ਵਪਾਰੀ ਹੁਣ ਇੰਨੇ ਕੁ ਕਹਿ ਲਓ ਵੀ ਐਕਸਪਰਟ ਹੋ ਗਏ, ਉਹ ਲੱਕੜ ਨੂੰ ਦੰਦਾਂ ਨਾਲ ਦੱਬ ਕੇ ਦੱਸ ਦਿੰਦੇ ਨੇ ਵੀ ਇਹ ਕਿਹੜੇ ਮੁਲਕ ਦੀ ਆ, ਕਿੰਨੀ ਪਿਓਰ ਆ ਤੇ ਕਿੰਨੀ ਕੀਮਤ ਰੱਖਦੀ ਆ। ਅਗਰਵੁੱਡ ਨੈਚੁਰਲ ਜਦੋਂ ਬਣਦੀ ਆ, ਉਦੋਂ ਤਾਂ ਇਹ ਬਹੁਤ ਮਹਿੰਗੀ ਆ, ਪਰ ਇਹਨੂੰ ਲੋਕ ਆਪ ਵੀ ਦਰਖਤ ਦੇ ਵਿੱਚ ਕੈਮੀਕਲ ਭਰ ਕੇ ਬਣਾਉਂਦੇ ਨੇ। ਕੇ ਨਾਮ ਨਸਲ ਦੇ ਇਹ ਜਿਹੜੇ ਦਰਖਤ ਨੇ, 100 ਦਰਖਤਾਂ ਦੇ ਵਿੱਚੋਂ ਪੰਜ ਜਾਂ ਸੱਤ ਦਰਖਤ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਅਗਰਵੁੱਡ ਹੁੰਦੀ ਆ। ਉਹਨਾਂ ਦੇ ਵਿੱਚੋਂ ਵੀ ਇੱਕ ਜਾਂ ਦੋ ਦਰਖਤ ਇੱਦਾਂ ਦੇ ਹੁੰਦੇ ਆ ਜਿਹੜੇ ਬਾਹਲੀ ਜ਼ਬਰਦਸਤ ਅਗਰਵੁੱਡ ਜਿਨ੍ਹਾਂ ਦੇ ਵਿੱਚ ਬਣਦੀ ਆ। ਨਹੀਂ ਤਾਂ ਮਾਰਕੀਟ ਦੇ ਵਿੱਚ ਡਿਮਾਂਡ ਵੱਧ ਹੋਣ ਕਰਕੇ ਲੋਕਾਂ ਨੇ ਇਹਨਾਂ ਦਰਖਤਾਂ ਦੇ ਵਿੱਚ ਸੁਰਾਖ ਮਾਰ ਕੇ ਤੇ ਵਿੱਚ ਕੈਮੀਕਲ ਭਰਨੇ ਸ਼ੁਰੂ ਕੀਤੇ ਆ, ਤਾਂ ਕਿ ਉਹ ਕੈਮੀਕਲ ਭਰ ਕੇ ਅਗਰਵੁੱਡ ਆਪ ਬਣਾ ਸਕਣ। ਡਿਮਾਂਡ ਵਧਣ ਕਰਕੇ, ਕਿਉਂਕਿ ਉਹ ਲੱਕੜ ਇੰਨੀ ਮਿਲਦੀ ਨਹੀਂ, ਕੁਦਰਤੀ ਆ ਜਿਹੜੀ, ਉਹ ਕੁਦਰਤੀ ਲੱਕੜ ਥੋੜ੍ਹੀ ਨਿਕਲਦੀ ਆ। ਸੋ ਇਸ ਕਰਕੇ ਡਿਮਾਂਡ ਵਧਣ ਕਰਕੇ ਹੁਣ ਉਹਨਾਂ ਨੇ ਨਵਾਂ ਹੱਲ ਕੱਢ ਲਿਆ। ਦੇਖੋ ਤੁਸੀਂ, ਇਹ ਦਰਖਤ ਜਦੋਂ ਸਹੀ ਸਲਾਮਤ ਹੁੰਦਾ, ਫੇਰ ਤਾਂ ਇਸ ਦਰਖਤ ਨੂੰ ਕੋਈ ਨਹੀਂ ਪੁੱਛਦਾ, ਇਹਦੀ ਕੋਈ ਕੀਮਤ ਨਹੀਂ ਹੈਗੀ, ਇਹ ਆਮ ਲੱਕੜ ਆ। ਪਰ ਜਦੋਂ ਇਸ ਦਰਖਤ ਦੀ ਕੋਈ ਟਾਹਣੀ ਗਲ ਜਾਂਦੀ ਆ, ਗਲ ਕੇ ਉਹ ਵਿੱਚੋਂ ਕਾਲੀ ਹੋ ਜਾਂਦੀ ਆ, ਵਿੱਚੋਂ ਬਰੋਜਾ ਉਹਦਾ ਰਸ ਨਿਕਲ ਜਾਂਦਾ, ਤਾਂ ਉਸ ਸਮੇਂ ਉਹ ਦਰਖਤ ਬੇਸ਼ਕੀਮਤੀ ਹੋ ਜਾਂਦਾ, ਉਹਦਾ ਕੋਈ ਮੁੱਲ ਨਹੀਂ ਰਹਿੰਦਾ, ਅਨਮੋਲ ਹੋ ਜਾਂਦਾ ਉਹ। ਆਹ ਹੁਣ ਇਹਨਾਂ ਨੇ ਦਰਖਤ ਕੱਟਿਆ, ਇਹ ਸਾਰਾ ਦਰਖਤ ਇਹਨਾਂ ਨੇ ਕੱਟ ਕੇ, ਆਹ ਦੇਖੋ ਹੁਣ ਇਹਨਾਂ ਨੇ ਕੱਟਿਆ, ਆਹ ਪੀਸ ਆ ਜਿਹੜਾ ਇਹ ਬੇਕਾਰ ਆ। ਤੇ ਹੁਣ ਉਹ ਜਿਹੜਾ ਇੱਕ ਪਾਸਿਓਂ ਕਾਲਾ ਕਾਲਾ ਤੁਸੀਂ ਗਲਿਆ ਹੋਇਆ ਦੇਖਦੇ ਹੋ, ਸਿਰਫ ਆਹੀ ਟਾਹਣੀ ਇਹਨਾਂ ਦੇ ਕੰਮ ਦੀ ਆ, ਬਾਕੀ ਸਾਰਾ ਦਰਖਤ ਬੇਕਾਰ ਆ। ਤੇ ਆਹੀ ਟਾਹਣੀ ਦਾ ਮੁੱਲ ਪੈਣਾ ਵਾ। ਦੇਖੋ ਤੁਸੀਂ, ਪ੍ਰਮਾਤਮਾ ਜਦੋਂ ਵੀ ਬਖਸ਼ਿਸ਼ਾਂ ਕਰਨ ਤੇ ਆਉਂਦਾ, ਤਾਂ ਫਿਰ ਗਲੀਆਂ ਸੜੀਆਂ ਚੀਜ਼ਾਂ ਵੀ ਆਪਾਂ ਕਹਿੰਦੇ ਆ ਨਾ ਵੀ ਫਿਰ ਕੀਮਤ ਬੇਸ਼ਕੀਮਤੀ ਹੋ ਜਾਂਦੀਆਂ। ਆਹ ਉਹ ਲੱਕੜ ਆ ਜਿਹਦੇ ਵਿੱਚ ਉਹ ਆਪ ਟੀਕੇ ਲਾ ਲਾ ਕੇ ਭਰਦੇ ਆ ਤੇ ਉਹਨੂੰ ਆਪ ਤਿਆਰ ਕਰਦੇ ਆ। ਇਹਨੂੰ ਲਿਕੁਇਡ ਗੋਲਡ ਵੀ ਕਹਿ ਦਿੰਦੇ ਨੇ।
ਆਹ ਦੇਖੋ ਤੁਸੀਂ, ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਪਰਫਿਊਮ ਦੀਆਂ, ਉਹ ਵੀ ਹੁਣ ਇਹ ਚੀਜ਼ ਨੂੰ ਵਰਤਣ ਲੱਗ ਗਈਆਂ। ਪਹਿਲਾਂ ਜ਼ਿਆਦਾਤਰ ਇਹ ਚੀਜ਼ਾਂ ਅਰਬ ਕੰਟਰੀ 'ਚ ਵਰਤੀਆਂ ਜਾਂਦੀਆਂ ਸੀਗੀਆਂ, ਪਰ ਹੁਣ ਪੂਰੀ ਦੁਨੀਆ ਦੇ ਵਿੱਚ ਇਹਦੀ ਡਿਮਾਂਡ ਹੋ ਗਈ। ਸਾਰੇ ਲੋਕ ਇਹ ਚੀਜ਼ ਨੂੰ ਮੰਗਦੇ ਨੇ। ਜੇ ਇਹਦੀ ਲੱਕੜ ਨੂੰ ਵੀ ਆਪਾਂ ਜਲਾਉਂਦੇ ਹਾਂ, ਆਪਾਂ ਇੱਕ ਵਾਰੀ ਵੀਡੀਓ ਵੀ ਪਾਈ ਸੀ, ਤਾਂ ਇਹਦੀ ਲੱਕੜ ਤੁਹਾਡੇ ਘਰ ਦੇ ਵਿੱਚ ਬੜੀ ਜ਼ਬਰਦਸਤ ਖੁਸ਼ਬੂ ਆਉਂਦੀ ਆ ਨੈਚੁਰਲ। ਤੇ ਆਹ ਪ੍ਰੋਸੈਸ ਆ ਕਿਵੇਂ ਇਹ ਉਹਦਾ ਪਰਫਿਊਮ ਬਣਾਉਂਦੇ ਆ। ਪਰ ਦੇਖੋ ਤੁਸੀਂ, ਪਰਮਾਤਮਾ ਨੇ ਇੱਕ ਦਰਖਤ, ਆਮ ਜਿਹਾ ਦਰਖਤ, ਉਹਨੂੰ ਇੱਕ ਬਿਮਾਰੀ ਦੇਤੀ ਤੇ ਬਿਮਾਰੀ ਦੇ ਨਾਲ ਉਹ ਗਲਣ ਤੋਂ ਬਾਅਦ ਉਹ ਦਰਖਤ ਇੱਕ ਖਾਸ ਦਰਖਤ ਹੋ ਗਿਆ ਤੇ ਉਹਦੀ ਕੀਮਤ ਮਿਲੀਅਨਾਂ ਟ੍ਰਿਲੀਅਨਾਂ ਦੇ ਵਿੱਚ ਚਲੀ ਗਈ।
Yeah, of course. Yeah. It's fully effective. So it's really precious. Yeah. You see this checkpoint?
ਜੇ ਉਹ ਪਰਮਾਤਮਾ ਇੱਕ ਦਰਖਤ ਨੂੰ ਇੰਨਾ ਕੀਮਤੀ
Yeah, just to set this tree.
So the military here just to protect this holy tree.
ਬਣਾ ਸਕਦਾ, ਤਾਂ ਆਪਾਂ ਤਾਂ ਫਿਰ ਵੀ ਉਹਦੀ ਜੋਤ ਦੇ ਵਿੱਚੋਂ ਨਿਕਲੀ ਹੋਈ ਜੋਤ ਆ।
Protect this holy tree and they set the checkpoint here to prevent the drugs to Koh Chang Island.
ਸੋ ਪਰਮਾਤਮਾ ਦਾ ਨਾਂ ਲਈਏ, Waheguru ਦਾ ਜਾਪ ਸ਼ੁਰੂ ਕਰੀਏ, ਕਣ ਕਣ ਦੇ ਵਿੱਚ ਪਰਮਾਤਮਾ।
And over the years, did anybody try to buy it?
ਯਕੀਨ ਮੰਨਿਓ, ਤੁਹਾਡੀ ਜ਼ਿੰਦਗੀ
It's very expensive.
มีใครมา เสนอขอซื้อไหมอะไรไหม
ਬਦਲ ਜਾਣੀ ਆ।
มีแต่ว่า ทางวัดจะไม่นั่น
เห็นว่า
ਸ਼ੁਰੂ ਕਰੋ,
มีญี่ปุ่นมา
อ๋อ He said Japanese people offering เท่า ไหร่นะครับเขา เสนอ มา
ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ।
ตอนนั้น
ਦੇਖਿਓ ਫਿਰ ਅੱਗੇ ਉਹ ਕੁਛ ਹੋਊਗਾ ਜਿਹੜਾ ਕਦੇ ਤੁਸੀਂ ਸੋਚਿਆ ਵੀ ਨਹੀਂ ਹੋਣਾ।
เขาไม่ได้บอก ราคา
But Sawa tells me later that the offer was 20.
ਧੰਨਵਾਦ, ਜਿਉਂਦੇ ਵਸਦੇ ਰਹੋ।